Welcome back in our program. ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਅਖੀਰ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਮਹੱਲਾ ਪੰਜਵਾਂ, ਉਹਨਾਂ ਦੀ ਗਾਥਾ ਬਾਣੀ ਦੇ ਦੋ ਸ਼ਲੋਕ ਚੁਣੇ ਨੇ।
ਜੀ।
ਬਚਨ ਸਾਧ ਸੁਖ ਪੰਥਾ ਲਹੰਥਾ ਬੜ ਕਰਮਣੈ, ਰਹੰਤਾ ਜਨਮ ਮਰਣੇਨ ਰਮਣੰਗ ਨਾਨਕ ਹਰ ਕੀਰਤਨੈ। ਇਸ ਸ਼ਲੋਕ ਦੇ ਵਿੱਚ ਗੁਰੂ ਅਰਜਨ ਸਾਹਿਬ ਯਾਦ ਕਰਵਾਉਂਦੇ ਨੇ ਕਿ ਗੁਰਮੁਖ ਜਨਾਂ ਦੇ ਬਚਨ ਇਹ ਸੁੱਖ ਦੇਣ ਵਾਲੇ ਨੇ।
ਜੀ।
ਜਿਹੜੇ ਸੱਚ ਦੇ ਰਸਤੇ ਤੇ ਤੁਰੇ ਹੋਏ ਸਾਧੂ ਸੰਤ ਭਲੇ ਪੁਰਖ ਗੁਰਮੁਖ ਸੱਜਣ ਨੇ, ਉਹਨਾਂ ਦੇ ਬਚਨ ਸੁਖਕਾਰੀ ਨੇ। ਲਹੰਥਾ ਬੜ ਕਰਮਣੈ, ਤੇ ਇਹ ਜਿਹੜੇ ਬਚਨ ਨੇ, ਇਹ ਸੰਗਤ ਹੈ ਉਹਨਾਂ ਦੀ, ਇਹ ਵੱਡੇ ਭਾਗਾਂ ਨਾਲ ਮਿਲਦੀ ਹੈ, ਵੱਡੇ ਕਰਮਾਂ ਦੇ ਨਾਲ ਇਹ ਲਾਹਾ ਮਿਲਦਾ ਹੈ।
ਜੀ।
ਰਹੰਤਾ ਜਨਮ ਮਰਣੇਨ ਰਮਣੰਗ ਨਾਨਕ ਹਰ ਕੀਰਤਨੇ। ਗੁਰਮੁਖਾਂ ਦੀ ਸੰਗਤ ਦੇ ਵਿੱਚ ਉਹਨਾਂ ਦੇ ਬਚਨਾਂ ਦੇ ਨਾਲ ਸੱਚ ਦੀ ਕਮਾਈ ਕਰਦੇ ਆਂ ਜਨਮ ਮਰਨ ਦੇ ਗੇੜ ਤੋਂ ਛੁਟਕਾਰਾ ਮਿਲਦਾ ਹੈ। ਤੇ ਨਾਨ ਰਮਣੰਗ ਨਾਨਕ ਹਰ ਕੀਰਤਨੈ, ਪੰਜਵੇਂ ਨਾਨਕ ਫਰਮਾਉਂਦੇ ਨੇ ਕਿ ਜੀਵਨ ਸਿਮਰਨ ਦੇ ਵਿੱਚ ਤੇ ਵਾਹਿਗੁਰੂ ਦੀ ਕੀਰਤ ਕਰਦੇ ਆਂ, ਸਿਫਤ ਸਲਾਹ ਕਰਦੇ ਆਂ ਗੁਜ਼ਰਦਾ। ਦੂਸਰਾ ਸ਼ਲੋਕ ਵੀ ਇਸ ਭਾਵ ਨੂੰ ਹੀ ਹੋਰ ਸਪਸ਼ਟ ਕਰਦਾ ਹੈ। ਪੱਤਰ ਪੁਰਜੇਣ ਝੜੀਅੰਗ ਨੈ ਜੜੀਅੰਗ ਪੇੜ ਸੰਪਤਾ, ਨਾਮ ਬਿਹੂਣ ਬਿਖਮਤ ਬਿਖਮਤਾ, ਨਾਨਕ ਬਹੰਤ ਜੋਨ ਬਾਸਰੋ ਰੈਣੀ। ਗੁਰੂ ਸਾਹਿਬ ਯਾਦ ਕਰਵਾਉਂਦੇ ਨੇ ਕਿ ਜਿਵੇਂ ਪੱਤਾ ਜਿਹੜਾ ਕਿ ਇੱਕ ਵਾਰ ਝੜ ਜਾਂਦਾ ਹੈ, ਭੁਰ ਜਾਂਦਾ ਹੈ, ਭੁਰਜੇਣ ਦਰਖਤ ਤੋਂ ਭੁਰ ਕੇ ਡਿੱਗਦਾ ਤੇ ਫਿਰ ਵਾਪਸ ਉਸ ਟਾਹਣੀ ਦੇ ਨਾਲ ਨਹੀਂ ਲੱਗਦਾ।
ਜੀ।
ਔਰ ਪੱਤਰ ਪੁਰਜੇਣ ਝੜੀਆਂ, ਜਿਹੜਾ ਭੁਰ ਕੇ ਝੜ ਗਿਆ, ਜੜੀ ਨੈ ਜੜੀਆਂ ਪੇੜ ਸੰਪਤਾ, ਕਿ ਉਸ ਰੁੱਖ ਦੀ ਸੰਪਤੀ ਉਹਦੀਆਂ ਟਾਹਣੀਆਂ ਦੇ ਨਾਲ ਉਹ ਦੁਬਾਰਾ ਨਹੀਂ ਲੱਗਦਾ। ਨਾਮ ਬਿਹੂਣ ਬਿਖਮਤਾ, ਕਿ ਜਿਹੜੇ ਨਾਮ ਤੋਂ ਵਿਹੂਣੇ ਨੇ ਉਹਨਾਂ ਦਾ ਜੀਵਨ ਕਠਿਨਾਈਆਂ ਦਾ ਸ਼ਿਕਾਰ ਹੁੰਦਾ ਹੈ, ਔਕੜਾਂ ਦਾ ਸ਼ਿਕਾਰ ਹੁੰਦਾ ਹੈ। ਨਾਨਕ ਬਹੰਤ ਜੋਨ ਬਾਸਰੋ ਰੈਣੀ, ਕਿ ਗੁਰੂ ਸਾਹਿਬ ਕਹਿੰਦੇ ਨੇ ਕਿ ਜਦੋਂ ਬਾਸਰ, ਨਿਸ ਬਾਸਰ, ਬਾਸਰ ਦਿਨ ਨੂੰ ਕਹਿੰਦੇ ਨੇ, ਰੈਣ ਰਾਤ ਨੂੰ ਕਹਿੰਦੇ ਨੇ, ਕਿ ਉਹ ਦਿਨ ਰਾਤ ਜੂਨਾਂ ਵਿੱਚ ਭਟਕਦੇ ਨੇ।
ਜੀ।
ਹੁਣ ਕਈ ਵਾਰ ਜਦੋਂ ਜੂਨ ਸ਼ਬਦ ਨੂੰ ਡਿਫਰੈਂਟਲੀ ਇੰਟਰਪ੍ਰੀਟ ਕੀਤਾ ਜਾਂਦਾ ਹੈ, ਚੁਰਾਸੀ ਲੱਖ ਦੇ ਕਨਸੈਪਟ ਦੇ ਨਾਲ ਜੋੜ ਕੇ। ਤੇ ਇੱਥੇ ਪੰਜਵੇਂ ਨਾਨਕ ਯਾਦ ਕਰਵਾਉਂਦੇ ਨੇ ਕਿ ਜਿਨ੍ਹਾਂ ਨੂੰ ਰੱਬ ਦਾ ਨਾਂ ਭੁੱਲਿਆ ਉਹ ਦਿਨ ਰਾਤ ਜੂਨਾਂ ਦੇ ਵਿੱਚ ਭਟਕਦੇ ਨੇ। ਹੁਣ ਦਿਨ ਰਾਤ ਜੂਨ 'ਚ ਭਟਕਣਾ ਕੀ ਹੈ ਕਿ ਮਨੁੱਖ ਦੇ ਲਈ ਮਨੁੱਖ ਦੀ ਤਰ੍ਹਾਂ ਸੋਚਣਾ, ਮਨੁੱਖੀ ਕੰਮ ਕਰਨੇ, ਇਹੀ ਮਨੁੱਖ ਦੀ ਜੂਨ ਹੈ।
ਜੀ ਜੀ।
ਤੇ ਜਦੋਂ ਅਸੀਂ ਉਹਨਾਂ ਜਾਨਵਰਾਂ ਵਾਂਗ, ਘਟੀਆ ਉਹਨਾਂ ਜੀਵਾਂ ਵਾਂਗ ਸੋਚਦੇ ਹਾਂ ਜਾਂ ਵਿਹਾਰ ਕਰਦੇ ਹਾਂ, ਤਾਂ ਫਿਰ ਸਾਡੀ ਸੋਚ ਵੀ ਪਸ਼ੂ ਹੈ, ਜੀਵਨ ਵੀ ਪਸ਼ੂ ਹੈ, ਜੂਨ ਵੀ ਪਸ਼ੂ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ।
ਮਾਨਸਾ ਲੋਕ ਵਿਚਾਰਾ ਕਰੇ ਦਿਨ ਰਾਤ।
ਕਿ ਵੀ ਇਹ ਜਿਹੜੀ ਪਸ਼ੂ ਦੀ ਕਰਤੂਤ ਹੈ, ਇਹੀ ਗੁਰੂ ਸਾਹਿਬ ਨੇ ਯਾਦ ਕਰਵਾਇਆ, ਨਾਹਾਨ ਨਾਨਕ ਬਹੰਤ ਜੋਨ ਬਾਸਰੋ ਰਹਿਣੀ, ਕਿ ਦਿਨ ਰਾਤ ਉਹ ਪਸ਼ੂਆਂ ਦੀ ਜੂਨ ਦੇ ਵਿੱਚ, ਇਸ ਅੱਡ ਅੱਡ ਜੂਨਾਂ ਦੇ ਵਿੱਚ ਆਪਣੇ ਆਪ ਨੂੰ ਭਟਕਾਉਂਦੇ ਨੇ। ਸੋ ਇਹ ਅੱਜ ਦਾ ਵਿਚਾਰ ਹੈ।
ਜੀ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਦੇ ਨਾਲ ਆਪਣੀ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸਾਨੂੰ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।